ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਬੱਚਿਆਂ ਦੀ ਮਿੱਟੀ ਖਾਣ ਦੀ ਆਦਤ ਛੁਡਵਾਉਣ ਲਈ ਕੇਲੇ ਨੂੰ ਮੈਸ਼ ਕਰਕੇ ਉਸ ਵਿੱਚ ਸ਼ਹਿਦ ਮਿਕਸ ਕਰਕੇ ਬੱਚਿਆਂ ਨੂੰ ਖਵਾਓ। ਇਸ ਨਾਲ ਜਲਦੀ ਹੀ ਬੱਚੇ ਮਿੱਟੀ ਖਾਣਾ ਬੰਦ ਕਰ ਦੇਣਗੇ। ਨੰਬਰ 2, ਜਵਾਬ ਤਾਂ ਹਰ ਗੱਲ ਦਾ ਦਿੱਤਾ ਜਾ ਸਕਦਾ ਹੈ, ਪਰ ਜੋ ਰਿਸ਼ਤਿਆਂ ਦੀ ਅਹਿਮੀਅਤ ਨਾ ਸਮਝੇ, ਭਾਵੇਂ ਉਹ ਸ਼ਬਦਾਂ ਨੂੰ ਕੀ ਸਮਝੇਗਾ। ਨੰਬਰ 3, ਨਮਕ ਅਤੇ ਸ਼ਹਿਦ ਨੂੰ ਮਿਲਾ ਕੇ ਦੰਦਾਂ ਦੀ ਸਫਾਈ ਕਰਨ ਨਾਲ ਦੰਦ ਇੱਕਦਮ ਚਮਕਦਾਰ ਹੋ ਜਾਂਦੇ ਹਨ। ਨੰਬਰ 4, ਸਲਾਹ, ਸਾਥ ਅਤੇ ਸਮਾਂ ਇਹ ਬਿਨਾਂ ਮੰਗੇ ਦੇਣ 'ਤੇ ਅਕਸਰ ਲੋਕ ਇਹਨਾਂ ਦਾ ਮੁੱਲ ਸਸਤਾ ਹੀ ਲਗਾ ਦਿੰਦੇ ਹਨ। ਨੰਬਰ 5, ਜੇਕਰ ਕਿਸੇ ਨੂੰ ਹੈਜ਼ਾ ਹੋ ਜਾਵੇ ਤਾਂ ਨਿੰਬੂ ਅਤੇ ਪਿਆਜ਼ ਦਾ ਰਸ ਮਿਲਾ ਕੇ ਪੀਓ, ਬਹੁਤ ਫਾਇਦਾ ਮਿਲੇਗਾ। ਨੰਬਰ 6, ਕਦੀ ਕਦੀ ਫਾਇਦਾ ਚੁੱਕ ਕੇ ਥੱਕ ਜਾਓ ਤਾਂ ਆਪਣੀ ਗਿਰੀ ਹੋਈ ਸੋਚ ਨੂੰ ਚੁੱਕ ਲੈਣਾ। ਨੰਬਰ 7, ਜੇਕਰ ਕਿਸੇ ਦਾ ਬਲੱਡ ਪ੍ਰੈਸ਼ਰ ਘੱਟ ਹੋ ਜਾਵੇ ਤਾਂ ਉਸ ਨੂੰ ਬਿਠਾ ਕੇ ਪਾਣੀ ਪਿਲਾਉਣ ਤੋਂ ਬਾਅਦ ਕੁਝ ਨਮਕੀਨ ਖਵਾਓ। ਇਸ ਨਾਲ ਬਲੱਡ ਪ੍ਰੈਸ਼ਰ ਨਾਰਮਲ ਹੋ ਜਾਵੇਗਾ। ਨੰਬਰ 8, ਭਰੋਸਾ ਉਸ 'ਤੇ ਕਰੋ ਜੋ ਤੁਹਾਡੀ ਤਿੰਨ ਗੱਲਾਂ ਨੂੰ ਸਮਝ ਸਕੇ। ਨੰਬਰ 1, ਹਿੱਸੇ ਦੇ ਪਿੱਛੇ ਦਾ ਦਰਦ, ਸੌਰੀ, ਗੁੱਸੇ ਦੇ ਪਿੱਛੇ ਦਾ ਦਰਦ। ਨੰਬਰ 2, ਗੁੱਸੇ ਦੇ ਪਿੱਛੇ ਦਾ ਪਿਆਰ। ਨੰਬਰ 3, ਤੁਹਾਡੀ ਚੁੱਪ ਰਹਿਣ ਦਾ ਕਾਰਨ। ਦੋਸਤੋ, ਇਹ ਗਿਆਨ ਦੀਆਂ ਗੱਲਾਂ ਜੀਵਨ ਵਿੱਚ ਬਹੁਤ ਕੰਮ ਆਉਂਦੀਆਂ ਹਨ, ਇਸ ਨੂੰ ਪੂਰਾ ਜ਼ਰੂਰ ਸੁਣੋ। ਨੰਬਰ 9, ਸਵੇਰੇ ਖਾਲੀ ਪੇਟ ਸ਼ਹਿਦ ਦਾ ਇੱਕ ਚਮਚਾ ਖਾ ਲਿਆ ਕਰੋ। ਇਸ ਨਾਲ ਕਈ ਬਿਮਾਰੀਆਂ ਦੂਰ ਹੀ ਰਹਿਣਗੀਆਂ। ਨੰਬਰ 10, ਗੀਤ ਆ ਕੇ ਅਤੇ ਸਮੁੰਦਰ ਦੋਨੇ ਹੀ ਗਹਿਰੇ ਹਨ, ਪਰ ਦੋਨਾਂ ਦੀ ਗਹਿਰਾਈ ਵਿੱਚ ਇੱਕ ਫਰਕ ਹੁੰਦਾ ਹੈ। ਸਮੁੰਦਰ ਦੀ ਡੂੰਘਾਈ ਵਿੱਚ ਇਨਸਾਨ ਡੁੱਬ ਜਾਂਦਾ ਹੈ ਅਤੇ ਗੀਤਾਂ ਦੀ ਡੂੰਘਾਈ ਵਿੱਚ ਇਨਸਾਨ ਤਰ ਜਾਂਦਾ ਹੈ। ਨੰਬਰ 44, ਸੌਰੀ, 11, ਜੋ ਲੋਕ 8 ਘੰਟੇ ਤੋਂ ਘੱਟ ਸੌਂਦੇ ਹਨ, ਉਹ ਜ਼ਿਆਦਾਤਰ ਡਿਪਰੈਸ਼ਨ ਅਤੇ ਬੇਚੈਨੀ ਵਿੱਚ ਰਹਿੰਦੇ ਹਨ। ਇਸ ਲਈ ਕੋਸ਼ਿਸ਼ ਕਰੋ ਕਿ 8 ਘੰਟੇ ਦੀ ਨੀਂਦ ਜ਼ਰੂਰ ਲਈ ਜਾਵੇ। ਨੰਬਰ 12, ਦੋ ਲੋਕਾਂ ਨੂੰ ਜ਼ਿੰਦਗੀ ਵਿੱਚ ਕਦੇ ਵੀ ਨਾ ਭੁੱਲੋ। ਪਹਿਲਾ ਉਹ ਜੋ ਬੁਰੇ ਸਮੇਂ ਵਿੱਚ ਸਾਡਾ ਸਾਥ ਛੱਡ ਦੇਵੇ, ਦੂਸਰਾ ਉਹ ਜੋ ਬੁਰੇ ਸਮੇਂ ਵਿੱਚ ਸਾਡਾ ਸਾਥ ਫੜ ਲੈਂਦਾ ਹੈ। ਨੰਬਰ 13, ਜੋ ਲੋਕ ਸਵੇਰੇ ਖਾਲੀ ਪੇਟ ਖੀਰਾ ਖਾ ਲੈਂਦੇ ਹਨ, ਸੌਰੀ, ਖੀਰ ਖਾ ਲੈਂਦੇ ਹਨ, ਉਹਨਾਂ ਨੂੰ ਕਦੇ ਵੀ ਮੋਟਾਪੇ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 14, ਦੁਨੀਆ ਨੂੰ ਝੂਠੇ ਲੋਕ ਹੀ ਪਸੰਦ ਹੁੰਦੇ ਹਨ। ਥੋੜ੍ਹੀ ਜਿਹੀ ਸੱਚਾਈ ਕਹਿੰਦੇ ਨਾਲ ਆਪਣੇ ਵੀ ਰੁੱਸ ਜਾਂਦੇ ਹਨ। ਨੰਬਰ 15, ਦਿਲ ਦੇ ਦਰਦ ਤੋਂ ਛੁਟਕਾਰਾ ਪਾਉਣ ਲਈ ਤਿੰਨ ਛੋਟੀਆਂ ਇਲਾਇਚੀਆਂ ਹਰ ਰੋਜ਼ ਖਾਓ। ਨੰਬਰ 16, ਜ਼ਿੰਦਗੀ ਭਰ ਜੋ ਵੀ ਹਾਸਲ ਕਰਨਾ, ਉਸ ਨੂੰ ਸਮੇਂ ਪਰ ਹਾਸਲ ਕਰ ਲਓ, ਕਿਉਂਕਿ ਜ਼ਿੰਦਗੀ ਮੌਕੇ ਘੱਟ ਤੇ ਧੋਖੇ ਜ਼ਿਆਦਾ ਦਿੰਦੀ ਹੈ। ਨੰਬਰ 17, ਜਦੋਂ ਵੀ ਅੱਖਾਂ ਵਿੱਚ ਸੁਰਮਾ ਲਗਾਓ ਤਾਂ ਸੁਰਮਾ ਲਗਾਉਣ ਤੋਂ ਪਹਿਲਾਂ ਅੱਖਾਂ ਨੂੰ ਤੇਜ਼ੀ ਨਾਲ ਝਮਕਾਓ, ਤੁਹਾਡੀ ਨਜ਼ਰ ਬਹੁਤ ਹੀ ਜ਼ਿਆਦਾ ਤੇਜ਼ ਹੋ ਜਾਵੇਗੀ। ਨੰਬਰ 18, ਬੰਦਾ ਕਿੰਨਾ ਵੀ ਅਮੀਰ ਕਿਉਂ ਨਾ ਬਣ ਨਹੀਂ ਸਕਦਾ ਤੇ ਨਹੀਂ ਸਕਦਾ, ਸਕੂਨ ਕਦੇ ਵੀ ਖਰੀਦ ਨਹੀਂ ਸਕਦਾ। ਨੰਬਰ 19, ਲਸਣ ਦੀਆਂ 6-7 ਕਲੀਆਂ ਬਿਨਾਂ ਛਿੱਲੇ ਭੁੰਨ ਲਓ। ਇਸ ਤੋਂ ਬਾਅਦ ਉਹਨਾਂ ਨੂੰ ਛਿੱਲ ਲਓ ਅਤੇ ਸਵਾਦ ਅਨੁਸਾਰ ਨਮਕ ਮਿਲਾ ਲਓ। ਰੋਜ਼ਾਨਾ ਇਹਨਾਂ ਦਾ ਸੇਵਨ ਕਰੋ, ਇਸ ਨਾਲ ਤੁਹਾਡੇ ਸਰੀਰ ਦੇ ਜ਼ਹਿਰੀਲੇ ਪਦਾਰਥ ਬਾਹਰ ਨਿਕਲਣੇ ਸ਼ੁਰੂ ਹੋ ਜਾਣਗੇ। ਨੰਬਰ 20, ਜੀਵਨ ਵਿੱਚ ਤੁਹਾਨੂੰ ਕੌਣ ਮਿਲੇਗਾ, ਇਹ ਸਮਾਂ ਤੈਅ ਕਰੇਗਾ। ਜੀਵਨ ਵਿੱਚ ਤੁਸੀਂ ਕਿਸ ਨੂੰ ਮਿਲੋਗੇ, ਇਹ ਦਿਲ ਤੁਸੀਂ ਕਿਸ ਕਿਸ ਨਾਲ ਦਿਲ 'ਚ ਬਣੇ ਰਹੋਗੇ, ਇਹ ਤੁਹਾਡਾ ਵਿਵਹਾਰ ਤੈਅ ਕਰੇਗਾ। ਨੰਬਰ 21, ਜੇਕਰ ਗਲੇ ਦੀ ਖਰਾਸ਼ ਦੀ ਸਮੱਸਿਆ ਹੈ ਤਾਂ ਡਾਰਕ ਚਾਕਲੇਟ ਖਾਣ ਨਾਲ ਗਲੇ ਦੀ ਖਰਾਸ਼ ਦੂਰ ਹੋ ਜਾਵੇਗੀ। ਨੰਬਰ 22, ਜੀਵਨ ਇਸ ਤਰ੍ਹਾਂ ਹੋਵੋ ਤੇ ਸੰਬੰਧ ਦੀ ਕਦਰ ਕਰੇ। ਸੰਬੰਧ ਇਹੋ ਜਿਹੇ ਹੋਣ ਕਿ ਇਹ ਯਾਦ ਕਰਨ ਲਈ ਮਜਬੂਰ ਕਰ ਦੇਣ। ਨੰਬਰ 23, ਖਰਬੂਜਾ ਖਾਣ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਚੱਟ ਲੈਣ ਨਾਲ ਕਦੇ ਵੀ ਬਦਹਜ਼ਮੀ ਨਹੀਂ ਹੁੰਦੀ। ਨੰਬਰ 24, ਦੁਨੀਆ ਦੇ ਇਸ ਮੇਲ ਵਿੱਚ ਪਤਾ ਨਹੀਂ ਕਿੰਨੇ ਦਿਨ ਰਹਿਣਾ, ਜਿੱਤ ਲਓ ਸਭ ਦੇ ਦਿਲ ਨੂੰ, ਬਸ ਇਹੀ ਜੀਵਨ ਦਾ ਗਹਿਣਾ ਹੈ। ਨੰਬਰ 25, ਬਿੱਛੂ ਦੇ ਕੱਟਣ ਵਾਲੀ ਜਗ੍ਹਾ 'ਤੇ ਇਮਲੀ ਦਾ ਘੋਲ ਲਗਾਉਣ ਨਾਲ ਬਿੱਛੂ ਦੀ ਜ਼ਹਿਰ ਦਾ ਅਸਰ ਨਹੀਂ ਹੁੰਦਾ। ਨੰਬਰ 26, ਅੱਧੀ ਜ਼ਿੰਦਗੀ ਗੁਜ਼ਰਦੀ ਸੀ ਪੜ੍ਹਦੇ ਪੜ੍ਹਦੇ ਤੇ ਸਿੱਖਿਆ ਕੀ ਇਹ ਦੂਸਰਿਆਂ ਨੂੰ ਨੀਵਾਂ ਦਿਖਾਉਣਾ। ਨੰਬਰ 27, ਚਿਹਰੇ ਨੂੰ ਚਮਕਦਾਰ ਹੋਇਆ ਰੱਖਣ ਲਈ ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਜ਼ੈਤੂਨ ਦੇ ਤੇਲ ਦਾ ਜ਼ਰੂਰ ਇਸਤੇਮਾਲ ਕਰਨਾ। ਨੰਬਰ 28, ਦੋ ਮਿਲ ਜਾਣ, ਤੀਸਰੇ ਦੀ ਗੁੰਜਾਇਸ਼ ਨਾ ਹੋਵੇ ਤੇ ਇਹ ਹੈ ਤਾਂ ਪਿਆਰ ਦੀ ਗਿਣਤ। ਨੰਬਰ 29, ਖਾਣਾ ਖਾਣ ਤੋਂ ਬਾਅਦ ਅੱਧਾ ਚਮਚ ਸੌਂਫ ਖਾ ਲੈਂਦੇ ਹੋ ਤਾਂ ਅੱਖਾਂ ਦੀ ਰੋਸ਼ਨੀ ਵੱਧਦੀ ਹੈ ਤੇ ਖਾਣਾ ਵੀ ਜਲਦੀ ਹੀ ਹਜ਼ਮ ਹੋ ਜਾਂਦਾ ਹੈ। ਨੰਬਰ 30, ਝੂਠੀਆਂ ਗੱਲਾਂ ਤੇ ਲੋਕ ਸਾਨੂੰ ਵਾਹ ਵਾਹ ਕਰਨ ਲੱਗੇ, ਉਹ ਲੋਕ ਸਾਨੂੰ ਤਬਾਹ ਕਰਨ ਲੱਗੇ। ਨੰਬਰ 31, ਪੇਟ ਵਿੱਚ ਕਬਜ਼ ਜਾਂ ਗੈਸ ਦੀ ਸਮੱਸਿਆ ਹੋਵੇ ਤਾਂ ਰੋਜ਼ਾਨਾ ਖਾਲੀ ਪੇਟ ਨਿੰਬੂ ਦੇ ਪਾਣੀ ਦਾ ਸੇਵਨ ਕਰੋ। ਇਸ ਨਾਲ ਸਰੀਰ ਦਾ ਭਾਰੀਪਨ ਦੂਰ ਰਹੇਗਾ ਅਤੇ ਕਬਜ਼ ਅਤੇ ਗੈਸ ਦੀ ਸਮੱਸਿਆ ਵੀ ਦੂਰ ਹੋ ਜਾਵੇਗੀ। ਨੰਬਰ 32, ਜ਼ਿੰਦਗੀ ਵਿੱਚ ਕਿਵੇਂ ਦਾ ਵੀ ਮੋੜ ਆਵੇ, ਕਦੇ ਵੀ ਹਿੰਮਤ ਨਾ ਹਾਰਿਓ, ਕਿਉਂਕਿ ਤੁਹਾਡੀ ਹਿੰਮਤ ਹੀ ਤੁਹਾਨੂੰ ਹਰ ਕਠਿਨਾਈ ਤੋਂ ਬਾਹਰ ਕੱਢੇਗੀ। ਨੰਬਰ 33। ਆਪਣੇ ਚਿਹਰੇ ਉੱਪਰ ਭਰਪੂਰ ਚਮਕ ਲਿਆਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰ ਦੇ ਸਮੇਂ ਚਿਹਰੇ ਉੱਪਰ ਦਹੀਂ ਦਾ ਲੇਪ ਕਰੋ। ਨੰਬਰ 34। ਹਾਲਾਤਾਂ ਨੂੰ ਐਸਾ ਨਾ ਹੋਣ ਦਿਓ ਕਿ ਤੁਸੀਂ ਹਿੰਮਤ ਹਾਰ ਜਾਵੋ, ਬਲਕਿ ਹਿੰਮਤ ਕੁਝ ਐਸੀ ਰੱਖੋ ਕਿ ਹਾਲਾਤ ਖੁਦ ਹੀ ਹਾਰ ਜਾਣ। ਨੰਬਰ 35। ਜਿਨ੍ਹਾਂ ਬੱਚਿਆਂ ਦੇ ਸਰੀਰ ਉੱਪਰ ਹਲਕੇ ਦਾਣੇ ਨਿਕਲਦੇ ਹੋਣ, ਉਹਨਾਂ ਨੂੰ ਸ਼ਹਿਦ ਵਿੱਚ ਸਿਰਕਾ ਮਿਲਾ ਕੇ ਸਰੀਰ ਉੱਪਰ ਮਾਲਿਸ਼ ਕਰਨੀ ਚਾਹੀਦੀ ਹੈ। ਨੰਬਰ 36। ਬਹੁਤ ਪਰੇਸ਼ਾਨ ਸੀ ਮੈਂ ਆਪਣੀ ਜ਼ਿੰਦਗੀ ਤੋਂ, ਫਿਰ ਯਾਦ ਆਇਆ ਕਿ ਰੱਬ ਨੂੰ ਸਬਰ ਬਹੁਤ ਪਸੰਦ ਹੈ। ਨੰਬਰ 37। ਜਿਨ੍ਹਾਂ ਲੋਕਾਂ ਦੇ ਵਾਲ ਸਫੈਦ ਹੋ ਰਹੇ ਹੋਣ, ਉਹ ਵਾਲਾਂ ਦੀਆਂ ਜੜ੍ਹਾਂ ਵਿੱਚ ਅਨਾਰ ਦਾ ਰਸ ਲਗਾਓ, ਵਾਲ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਨੰਬਰ 38। ਹਮੇਸ਼ਾ ਹਿੰਮਤ ਰੱਖੋ ਤੇ ਅੱਗੇ ਵਧੋ। ਤਾਨੇ ਤਾਂ ਭਗਵਾਨ ਨੂੰ ਵੀ ਮਿਲਦੇ ਨੇ, ਤੁਸੀਂ ਤਾਂ ਫਿਰ ਇੱਕ ਇਨਸਾਨ ਹੋ। ਨੰਬਰ 39। ਗਲਾਸ ਦੁੱਧ ਵਿੱਚ 5 ਖਜੂਰਾਂ, 1 ਚਮਚ ਦੇਸੀ ਘਿਓ ਅਤੇ ਚੀਨੀ ਮਿਲਾ ਕੇ ਉਸ ਨੂੰ ਗਰਮ ਕਰਕੇ ਪੀ ਲਓ। ਤੁਹਾਡੀ ਖੂਨ ਦੀ ਕਮੀ ਅਤੇ ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ 40। ਜ਼ਿੰਦਗੀ ਵਿੱਚ ਅੱਗੇ ਵਧਣਾ ਹੈ ਤਾਂ ਕੁਝ ਲੋਕਾਂ ਦੀਆਂ ਗੱਲਾਂ ਨੂੰ ਅਣਸੁਣਾ ਵੀ ਕਰੋ, ਕਿਉਂਕਿ ਅਕਸਰ ਲੋਕਾਂ ਦੀਆਂ ਗੱਲਾਂ ਮਨੋਬਲ ਗਿਰਾਉਣ ਵਾਲੀਆਂ ਹੀ ਹੁੰਦੀਆਂ ਨੇ। ਨੰਬਰ 41। ਕਮਰ ਦਾ ਦਰਦ ਹੋ ਰਿਹਾ ਹੋਵੇ ਤਾਂ ਲਸਣ ਅਤੇ ਨਾਰੀਅਲ ਦਾ ਤੇਲ ਮਿਲਾ ਕੇ ਕਮਰ ਉੱਪਰ ਮਾਲਿਸ਼ ਕਰੋ, ਦਰਦ ਤੋਂ ਆਰਾਮ ਮਿਲੇਗਾ। ਨੰਬਰ 42। ਗਲਤੀਆਂ ਹਮੇਸ਼ਾ ਸਾਡਾ ਦਿਮਾਗ ਨੂੰ ਭਰਮ ਵਿੱਚ ਪਾ ਦਿੰਦੀਆਂ ਨੇ ਕਿ ਜੇਕਰ ਟ੍ਰੇਨ ਦੀ ਟਿਕਟ ਨਾ ਲਓ ਤਾਂ ਸਮੋਸੇ ਵੇਚਣ ਵਾਲਾ ਵੀ ਟੀਟੀ ਹੀ ਨਜ਼ਰ ਆਉਂਦਾ ਹੈ। ਨੰਬਰ 43। ਜੋ ਲੋਕ ਰੋਜ਼ਾਨਾ ਦਹੀਂ ਦਾ ਇੱਕ ਪਿਆਲਾ ਸਵੇਰੇ ਖਾਲੀ ਪੇਟ ਖਾਂਦੇ ਹਨ, ਉਹਨਾਂ ਦੀ ਸਕਿਨ ਹਮੇਸ਼ਾ ਹੀ ਜਵਾਨ ਵਾਂਗੂ ਰਹਿੰਦੀ ਹੈ। ਨੰਬਰ 44। ਕਈ ਵਾਰ ਲੋਕ ਇਸ ਲਈ ਸੱਚ ਨਹੀਂ ਸੁਣਨਾ ਚਾਹੁੰਦੇ ਕਿਉਂਕਿ ਉਹ ਆਪਣੇ ਭਰਮਾਂ ਨੂੰ ਕਦੇ ਟੁੱਟਣ ਨਹੀਂ ਦੇਣਾ ਚਾਹੁੰਦੇ। ਨੰਬਰ 45। ਜੇਕਰ ਤੁਹਾਨੂੰ ਪੇਟ ਦੀਆਂ ਬਿਮਾਰੀਆਂ ਦੀ ਦਿੱਕਤ ਰਹਿੰਦੀ ਹੈ ਤਾਂ ਤੁਸੀਂ ਸਫੇਦ ਆਟੇ ਦੀ ਜਗ੍ਹਾ ਘਰਾਟ ਵਾਲਾ ਆਟਾ ਖਾਣਾ ਆਟੇ ਦਾ ਇਸਤੇਮਾਲ ਕਰ ਸਕਦੇ ਹੋ। ਇਸ ਨਾਲ ਤੁਹਾਡੇ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਨੰਬਰ 46। ਕਰਨ ਦਿਓ ਜੋ ਫਾਲਤੂ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਖਾਲੀ ਬਰਤਨ ਹੀ ਹਮੇਸ਼ਾ ਆਵਾਜ਼ ਕਰਦੇ ਨੇ। ਨੰਬਰ 47। ਮਿੱਠੀ ਅਤੇ ਗਰਮ ਚੀਜ਼ ਖਾਣ ਤੋਂ ਬਾਅਦ ਠੰਡਾ ਪਾਣੀ ਪੀਣਾ ਤੁਹਾਡੇ ਦੰਦਾਂ ਨੂੰ ਖਰਾਬ ਕਰ ਦਿੰਦਾ ਹੈ। ਨੰਬਰ 48, ਖੁਦ ਦੀ ਕਾਮਯਾਬੀ ਦੇ ਪਿੱਛੇ ਇੰਨਾ ਸਮਾਂ ਲਗਾ ਦਿਓ ਕਿ ਦੂਜਿਆਂ ਦੀ ਬੁਰਾਈ ਕਰਨ ਦਾ ਸਮਾਂ ਹੀ ਨਾ ਮਿਲੇ। ਨੰਬਰ 39, ਜੇਕਰ ਪੇਟ ਬਹੁਤ ਹੀ ਜ਼ਿਆਦਾ ਵੱਧ ਜਾਵੇ ਤਾਂ ਲਟਕਣ ਲੱਗੇ ਤਾਂ ਲਸਣ ਦਾ ਤੇਲ ਨੱਕ ਵਿੱਚ ਪਾਓ, ਇਹ ਹਫ਼ਤੇ ਵਿੱਚ ਚਰਬੀ ਪਿਘਲਾਣੀ ਸ਼ੁਰੂ ਕਰ ਦੇਵੇਗਾ। ਨੰਬਰ 50, ਨੇਕੀ ਕਰਦੇ ਵਕਤ ਬਦਲੇ ਵਿੱਚ ਕੋਈ ਉਮੀਦ ਨਾ ਰੱਖੋ, ਕਿਉਂਕਿ ਨੇਕੀ ਦਾ ਫਲ ਇਨਸਾਨ ਨਹੀਂ ਰੱਬ ਦਿੰਦਾ ਹੈ। ਨੰਬਰ 51, ਕੱਚਾ ਫਾਲੂਦਾ ਖਾਣ ਨਾਲ ਪੇਟ ਦੀ ਚਰਬੀ ਕੁਝ ਹੀ ਦਿਨਾਂ ਵਿੱਚ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਹਾਂਜੀ, ਬੋਲਣ ਵਿੱਚ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।